ਤੇ ਜਿਨ੍ਹਾਂ ਨੇ weight loss ਕਰਨ ਵਾਸਤੇ ਲਿਪਟਨ ਗ੍ਰੀਨ ਟੀ ਲੈਣੀ ਹੋਵੇ ਤਾਂ ਉਹਨਾਂ ਵਾਸਤੇ ਇੱਥੇ ਲਿਪਟਨ ਗ੍ਰੀਨ ਟੀ ਵੀ ਮਿਲ ਜੂਗੀ। 150 ਦੀ ਪੈਕਿੰਗ ਆ ਤੇ ਦੇਖ ਸਕਦੇ ਤੁਸੀਂ 150 ਦੀ ਇਹਦੀ। ਇੱਧਰ ਤੁਹਾਨੂੰ ਗੱਚਕ ਮਿਲ ਜੂਗੀ 45 ਰੁਪਏ ਦੇ 7 ਪੀਸ, ਦੇਖ ਸਕਦੇ ਆ। 1 ਰੁਪਏ 'ਚ ਪੈਕਿੰਗ ਬਿਸਕੁਟਾਂ ਦੀ ਆ। ਤੇ ਇੱਧਰ ਜਿਹੜੇ ਲੋਹੜੀ ਵਾਸਤੇ ਕਿਸੇ ਨੇ ਬਿਸਕੁਟ ਦੇਣੇ ਹੋਵੇ ਤਾਂ ਇਹ ਵੀ ਤੁਹਾਨੂੰ 38 38 ਰੁਪਏ 'ਚ ਬਿਸਕੁਟ ਮਿਲ ਜੂਗੇ ਜੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ goldan woman collection, ਜੋ ਕਿ ਹਰਿਆਣੇ ਦੇ ਵਿੱਚ ਖੁੱਲਿਆ ਹੋਇਆ ਆ। ਤੇ ਉੱਥੇ ਲੱਗੇ ਹੋਏ ਆ ਨਵੇਂ ਸਾਲ ਤੇ ਕਾਫੀ ਲੋਹੜੀ ਤੇ ਕਾਫੀ ਆਫਰ ਲੱਗੇ ਹੋਏ ਆ ਔਰ ਸਸਤਾ ਸਮਾਨ ਆ, ਪਹਿਲਾਂ ਨਾਲੋਂ ਕਾਫੀ ਸਸਤਾ ਸਮਾਨ ਹੋ ਚੁੱਕਿਆ ਉੱਥੇ। ਤੇ ਤੁਹਾਨੂੰ ਸਾਰੀ ਵੀਡੀਓ ਦੇਖਿਓ, ਵੀਡੀਓ ਫੁੱਲ ਵਾਚ ਕਰ ਲਈਓ। ਤੇ ਆਉਣਾ ਕਿੱਥੇ ਆ? Goldan woman collection ਹੈਗਾ ਪੈਟਰੋਲ ਪੰਪ ਦੇ ਸਾਹਮਣੇ ਆ ਇਹਨਾਂ ਦੀ ਲੋਕੇਸ਼ਨ। ਪੈਟਰੋਲ ਪੰਪ ਜਿਹੜਾ ਆ ਹਰਿਆਣੇ ਕਸਬਾ ਦੇ ਵਿੱਚ ਪੈਟਰੋਲ ਪੰਪ ਆ, ਉਹਦੇ ਸਾਹਮਣੇ ਹੀ ਇਹਨਾਂ ਦੀ ਹੈਗੀ ਆ ਲੋਕੇਸ਼ਨ, ਸਾਹਮਣੇ ਹੈਗੀ ਆ ਇਹਨਾਂ ਦੇ goldan woman collection karyana store. ਤੇ ਜ਼ਰੂਰ ਵਿਜ਼ਿਟ ਕਰੋ ਲੋਹੜੀ ਤੇ ਔਰ ਨਵੇਂ ਸਾਲ ਤੇ ਕਾਫੀ ਇਹਨਾਂ ਨੇ ਸਮਾਨ ਸਸਤਾ ਕਰ ਦਿੱਤਾ ਆ। ਤੇ ਜ਼ਰੂਰ ਇੱਕ ਵਾਰੀ ਦੇਖਿਓ, ਵੀਡੀਓ ਫੁੱਲ ਵਾਚ ਕਰ ਲਈਓ। ਤੇ ਨਵੇਂ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਦਿਖਾਉਂਦੇ ਆ goldan woman collection 'ਚ karyana stor ਤੇ ਕੀ ਨਵਾਂ ਆਇਆ, ਕੀ ਸਸਤਾ ਆ। ਉਹ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਸਮਾਨ ਵਧੀਆ ਆ। ਤੇ ਪਿੱਛੇ ਅਸੀਂ ਲੈ ਕੇ ਵੀ ਆਏ ਸੀ ਤੇ ਸਮਾਨ ਸਹੀ ਆ, ਠੀਕ ਵਾ, ਬਾਹਰ ਨਾਲੋਂ ਸਸਤਾ ਵੀ ਆ। ਹੁਣ ਵੀ ਬਹੁਤ ਸਾਰੇ ਆਫਰ ਲੱਗੇ ਹੋਏ ਆ, ਪਹਿਲਾਂ ਨਾਲੋਂ ਕਾਫੀ 2-2 ਰੁਪਏ ਚੀਜ਼ ਸਸਤੀ, ਹਰ ਇੱਕ ਸਮਾਨ ਦੇ ਪਿੱਛੇ 2-2 ਰੁਪਏ ਸਸਤਾ। ਜ਼ਰੂਰ ਵੀਡੀਓ ਨਾਲ ਬਣੇ ਰਹੀਓ, ਫੁੱਲ ਵਾਚ ਕਰਿਓ। ਚਲੋ ਤੁਹਾਨੂੰ ਲੈ ਕੇ ਚੱਲਦੇ ਆ goldan woman collection.
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ goldan woman collection ਵਾ ਜਿਹੜਾ karyana stor ਵਾ, ਆਉਣਾ ਕਿੱਥੇ ਆ ਤੁਸੀਂ? ਹਰਿਆਣੇ ਦੇ ਵਿੱਚ ਪੈਟਰੋਲ ਪੰਪ ਦੇ ਸਾਹਮਣੇ ਆ। ਦੇਖੋ goldan woman collection, ਇਹ ਸਾਹਮਣੇ ਪੈਟਰੋਲ ਪੰਪ ਆ। ਪੈਟਰੋਲ ਪੰਪ ਦੇ ਸਾਹਮਣੇ ਦੇਖੋਗੇ goldan woman collection ਦੀ ਨਿਊ ਮਾਰਕੀਟ ਬਣੀ ਆ। ਇੱਥੇ ਲੱਗਾ ਹੋਇਆ karyana stor ਖੁੱਲਿਆ ਆ ਤੇ ਕਾਫੀ ਡਿਸਕਾਊਂਟ ਚੱਲ ਰਿਹਾ ਆ ਹਰ ਇੱਕ ਸਮਾਨ ਤੇ, ਕਰਿਆਨੇ ਤੇ ਕਾਫੀ ਡਿਸਕਾਊਂਟ ਆ, ਸਮਾਨ ਵੀ ਵਧੀਆ ਆ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇਹ ਹੈਗਾ ਲਿਖਿਆ ਆ ਵੋਮੈਨ ਕਲੈਕਸ਼ਨ ਤੇ ਜ਼ਰੂਰ ਇਹਨਾਂ।
ਇੱਧਰ ਤੁਹਾਨੂੰ ਗੱਚਕ ਮਿਲ ਜੂਗੀ 45 ਰੁਪਏ ਦੇ 7 ਪੀਸ, ਦੇਖ ਸਕਦੇ ਆ। ਇਸ ਪੈਕਿੰਗ 'ਚ 7 ਪੀਸ ਤੁਹਾਨੂੰ ਮਿਲ ਜੂਗੇ 45 ਰੁਪਏ 'ਚ। ਜੇ ਇਸ ਤਰ੍ਹਾਂ ਦੀ ਗੱਚਕ ਲੈਣੀ ਆ ਮੂੰਗਫਲੀ ਵਾਲੀ ਤੇ ਇਹ ਵੀ ਤੁਹਾਨੂੰ 3 ਪੀਸ 45 ਰੁਪਏ 'ਚ ਮਿਲ ਜੂਗੇ। ਤੇ ਇਹ ਗੱਚਕ ਵਾ, ਜਿਨ੍ਹਾਂ ਨੇ ਗੱਚਕ ਲੈਣੀ ਹੋਵੇ ਤਾਂ ਗੱਚਕ ਲਿਜਾ ਸਕਦੇ ਆ ਇੱਥੋਂ, ਗੱਚਕ ਕਾਫੀ ਆਫਰਾਂ 'ਤੇ ਲੱਗੀ ਹੋਈ ਆ। ਤੇ ਇੱਧਰ ਤੁਹਾਨੂੰ 38 38 ਰੁਪਏ 'ਚ ਬਿਸਕੁਟ ਮਿਲ ਜੂਗੇ, ਦੇਖ ਸਕਦੇ ਆ। ਤੇ ਇੱਧਰ 38 38 ਰੁਪਏ 'ਚ ਪੈਕਿੰਗ ਬਿਸਕੁਟਾਂ ਦੀ ਆ। ਤੇ ਇੱਧਰ ਜਿਹੜੇ ਲੋਹੜੀ ਵਾਸਤੇ ਕਿਸੇ ਨੇ ਬਿਸਕੁਟ ਦੇਣੇ ਹੋਵੇ ਤਾਂ ਇਹ ਵੀ ਤੁਹਾਨੂੰ 38 38 ਰੁਪਏ 'ਚ ਬਿਸਕੁਟ ਮਿਲ ਜੂਗੇ ਜੀ।
ਫਿਰ ਵੀ ਤੁਹਾਨੂੰ ਜੇ ਇਹਨਾਂ ਨੇ ਕਿੱਲੋ ਦੀ ਪੈਕਿੰਗ ਲੋਹੜੀ ਵਾਸਤੇ ਬਿਸਕੁਟ ਲੈਣੀ ਹੋਵੇ ਤਾਂ ਇਹ ਵੀ ਤੁਹਾਨੂੰ 100 100 ਰੁਪਏ 'ਚ ਇੱਕ ਬਿਸਕੁਟਾਂ ਦਾ ਪੈਕਟ ਮਿਲ ਜੂਗਾ। ਇਸ ਤਰ੍ਹਾਂ ਲੱਗੀ ਹੋਈ ਆ। ਜੇ ਇਸ ਤਰ੍ਹਾਂ ਦੇ ਬਿਸਕੁਟ ਲੈਣੇ ਤੁਸੀਂ ਤਾਂ ਇਹ ਵੀ 90 ਰੁਪਏ 'ਚ ਪੈਕਿੰਗ ਮਿਲ ਜੂਗੀ ਤੁਹਾਨੂੰ। ਤੇ ਇਹ 150 ਰੁਪਏ ਦੀ ਪੈਕਿੰਗ ਹੈ। ਜੇ ਇਸ ਤਰ੍ਹਾਂ ਦੇ ਬਿਸਕੁਟ ਤੁਸੀਂ ਲੈਣੇ ਆ ਤੇ 150 ਦੀ ਪੈਕਿੰਗ ਆ। ਤੇ ਇਸ ਤਰ੍ਹਾਂ ਦੇ 38 38 ਰੁਪਏ 'ਚ ਤੁਹਾਨੂੰ ਬਿਸਕੁਟ ਕਾਫੀ ਮਿਲ ਜੂਗੇ। ਤੇ ਕੁਆਲਿਟੀ ਸਾਰੀ ਵੱਖ ਵੱਖ ਕੁਆਲਿਟੀ ਤਰ੍ਹਾਂ ਦੇ ਬਿਸਕੁਟ ਵਾ। ਤੇ ਨਮਕੀਨ ਵੀ ਲੈ ਜਾ ਸਕਦੇ ਹੋ, ਜੈਸੇ ਜੀਰੇ ਵਾਲੇ ਬਿਸਕੁਟ ਹੈ ਵੀ ਤੁਹਾਨੂੰ ਮਿਲ ਜੂਗੇ ਤੇ ਮਿੱਠੇ ਵੀ ਬਿਸਕੁਟ ਮਿਲ ਜੂਗੇ, ਨਮਕੀਨ ਵੀ ਬਿਸਕੁਟ ਮਿਲ ਜੂਗੇ। ਇੱਧਰ ਡਰਾਈ ਫਰੂਟ ਵਾਲੇ ਵੀ ਬਿਸਕੁਟ ਮਿਲ ਜੂਗੇ। ਜਿਹਨਾਂ ਨੂੰ ਡਰਾਈ ਫਰੂਟ ਵਾਲੇ ਬਿਸਕੁਟ ਲੈ ਜਾਣੇ ਹੋਣ ਤੇ ਲੈ ਜਾ ਸਕਦੇ ਆ। ਚੋਕੋ ਵਾਲੇ ਬਿਸਕੁਟ ਵੀ ਮਿਲ ਜੂਗੇ, ਦੇਖ ਸਕਦੇ ਆ। ਤੇ ਤੁਹਾਨੂੰ ਚੋਕੋ ਵਾਲੇ ਬਿਸਕੁਟ ਵੀ ਇਸ ਤਰ੍ਹਾਂ ਮਿਲ ਜੂਗੇ। ਤੇ ਇਹ ਸਾਰੀਆਂ ਪੈਕਿੰਗਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਹੈਗੀਆਂ 38 38 ਰੁਪਏ 'ਚ ਸਾਰੀਆਂ ਪੈਕਿੰਗਾਂ ਲੱਗੀਆਂ ਹੋਈਆਂ ਬਿਸਕੁਟਾਂ ਦੀਆਂ। ਤੇ ਇਹ ਸਭ 38 38 ਰੁਪਏ 'ਚ ਪੈਕਿੰਗ ਬਿਸਕੁਟਾਂ ਦੀ ਲੱਗੀ ਹੋਈ ਹੈ ਜੀ। ਲਓ ਜੀ, ਇੱਕ ਵਾਰੀ ਹੋਰ ਨਿਗਾਹ ਮਾਰੋ, ਇਹ ਸਾਰੀ 38 38 ਰੁਪਏ 'ਚ ਬਿਸਕੁਟਾਂ ਦੀ ਪੈਕਿੰਗ ਲੱਗੀ ਹੋਈ ਆ। ਤੇ ਇਹ 'ਚ ਤੁਹਾਨੂੰ ਮਿੱਠੇ ਬਿਸਕੁਟ ਵੀ ਮਿਲ ਜੂਗੇ, ਉਹ ਨਮਕੀਨ ਬਿਸਕੁਟ ਵੀ ਜੀਰੇ ਵਾਲੇ ਵੀ ਮਿਲ ਜੂਗੇ। ਤੇ ਜਿਹਨਾਂ ਨਮਕੀਨ ਖਾਣ ਦੇ ਸ਼ੌਕੀਨ ਆ, ਉਹ ਨਮਕੀਨ ਬਿਸਕੁਟ ਲੈ ਜਾ ਸਕਦੇ ਆ। 38 38 ਰੁਪਏ 'ਚ ਪੈਕਿੰਗ ਲੱਗੀ। ਇੱਧਰ ਤੁਸੀਂ ਇੱਧਰ ਮੱਠੀਆਂ ਵਗੈਰਾ ਲੈ ਜਾਣੀਆਂ ਹੋਣ ਤੇ ਮੱਠੀਆਂ ਵੀ ਤੁਹਾਨੂੰ 30 30 ਰੁਪਏ 'ਚ ਪੈਕਿੰਗ ਮਿਲ ਜੂਗੀ। ਲੋ ਜੀ, ਇਸ ਤਰ੍ਹਾਂ 30 30 ਰੁਪਏ 'ਚ ਪੈਕਿੰਗ ਮਿਲ ਜੂਗੀ। ਤੇ ਜਿਹੜੇ ਇਸ ਤਰ੍ਹਾਂ ਦੇ ਭੁਜੀਏ ਆ, ਤੁਹਾਨੂੰ ਇਹ ਭੁਜੀਏ ਵੀ 38 38 ਰੁਪਏ 'ਚ ਪੈਕਿੰਗ ਮਿਲ ਜੂਗੀ। ਤੇ ਸਾਰੇ ਭੁਜੀਏ ਇੱਥੇ 38 38 ਰੁਪਏ ਦੀ ਪੈਕਿੰਗ ਲੱਗੀ ਹੋਈ ਆ। ਇੱਧਰ ਮਟਰੀ ਦੀ ਪੈਕਿੰਗ ਜਿਹੜੀ ਆ, ਇਹ ਤੁਹਾਨੂੰ 30 ਰੁਪਏ 'ਚ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ ਪੈਕਿੰਗ 'ਚ। ਲੋ ਜੀ, ਇਹ 30 30 ਰੁਪਏ ਦੀ ਪੈਕਿੰਗ ਆ ਮਟਰੀ ਦੀ। ਤੇ ਜਿਨ੍ਹਾਂ ਨੇ ਮਟਰੀ ਲੈ ਜਾਣੀ ਹੋਵੇ ਤੇ ਇੱਥੋਂ ਮਟਰੀ ਵੀ ਤੁਹਾਨੂੰ ਮਿਲ ਜੂਗੀ। ਤੇ ਮੋਰਿੰਡਾ ਵਗੈਰਾ ਵੀ ਲੈ ਜਾਣਾ ਹੋਵੇ ਤਾਂ ਮੋਰਿੰਡਾ ਵੀ ਮਿਲ ਜੂਗਾ ਤੁਹਾਨੂੰ 40 ਰੁਪਏ 'ਚ। ਇਸ ਤਰ੍ਹਾਂ ਦੀ ਪੈਕਿੰਗ ਲੱਗੀ ਹੋਈ ਆ। ਤੇ ਪੈਕਿੰਗ ਵੀ ਤੁਹਾਨੂੰ ਦਿਖਾ ਦਿੰਦੇ, ਇਸ ਤਰ੍ਹਾਂ 40 ਰੁਪਏ 'ਚ ਪੈਕਿੰਗ ਲੱਗੀ ਹੋਈ ਆ। ਤੇ ਜੇ ਗੱਚਕ ਲਿਜਾਣੀ ਹੈ ਤਾਂ ਇਹ ਵੀ 65 ਰੁਪਏ 'ਚ ਤੁਹਾਨੂੰ ਮਿਲ ਜੂਗੀ। ਗੱਚਕ ਵੀ ਦੇਖ ਸਕਦੇ ਆ, 65 ਰੁਪਏ 'ਚ ਗੱਚਕ ਮਿਲ ਜੂਗੀ, ਮਰੁੰਡਾ ਵੀ ਤੁਹਾਨੂੰ ਮਿਲ ਜੂਗਾ। ਤੇ ਇਸ ਤਰ੍ਹਾਂ ਦੇ ਭੁਜੀਏ ਦੇ ਪੈਕਟ ਤੁਹਾਨੂੰ ਮਿਲ ਜੂਗੇ। ਇਹ ਸਭ 38 38 ਰੁਪਏ 'ਚ ਵਾ ਲੱਗੇ ਹੋਏ। ਤੇ ਦੇਖ ਸਕਦੇ ਆ, ਇਸ ਤਰ੍ਹਾਂ ਪਕੌੜੀਆਂ ਲੈ ਜਾਣੀਆਂ, ਪਕੌੜੀਆਂ ਵੀ ਤੁਹਾਨੂੰ ਮਿਲ ਜੂਗੀਆਂ। ਸਬਜ਼ੀ ਵਾਲੀਆਂ ਪਕੌੜੀਆਂ ਵੀ ਮਿਲ ਜੂਗੀਆਂ, ਖੱਟੇ ਵਾਲੀਆਂ ਪਕੌੜੀਆਂ ਵੀ ਮਿਲ ਜੂਗੀਆਂ। ਤੇ ਇਸ ਤਰ੍ਹਾਂ ਖੱਟੇ ਵਾਲੀਆਂ ਪਕੌੜੀਆਂ ਜਿਹਨਾਂ ਲੈ ਜਾਣੀਆਂ ਹੋਣ ਤੇ ਖੱਟੇ ਵਾਲੀਆਂ ਪਕੌੜੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਇਹਦੀ ਵੀ 38 38 ਰੁਪਏ ਪੈਕਿੰਗ ਆ, ਦੇਖ ਸਕਦੇ ਲਿਖੇ ਹੋਏ ਆ ਰੇਟ, 38 38 ਰੁਪਏ ਪੈਕਿੰਗ ਆ। ਤੇ ਇੱਦਾਂ ਦੀ ਮੂੰਗਫਲੀ ਵੀ ਤੁਸੀਂ ਰੋਸਟਰ ਕੀਤੀ ਹੋਈ ਮੂੰਗਫਲੀ ਜਾਂ ਗਿਰੀ ਪਕੌੜਾ ਲੈ ਜਾਣਾ ਤੇ ਗਿਰੀ ਪਕੌੜਾ ਵੀ ਤੁਹਾਨੂੰ ਮਿਲ ਜੂਗਾ ਇੱਥੋਂ। ਰੋਸਟਰ ਕੀਤੀ ਹੋਈ ਮੂੰਗਫਲੀ ਵੀ ਮਿਲ ਜੂਗੀ। ਤੇ ਇੱਧਰ ਚਨਿਆਂ ਦੇ ਪੈਕਟ, ਜੇ ਭੁੱਜੇ ਹੋਏ ਚਨੇ ਲੈਣੇ ਆ ਤੇ ਤੁਹਾਨੂੰ ਚਨਿਆਂ ਦੇ ਪੈਕਟ ਵੀ ਮਿਲ ਜੂਗੇ। 50 50 ਦੀ ਪੈਕਿੰਗ ਆ ਚਨਿਆਂ ਦੀ ਪੈਕਟ, ਪੈਕਿੰਗ। ਤੇ ਇੱਧਰ ਸਬਜ਼ੀ ਵਾਲੀਆਂ ਪਕੌੜੀਆਂ ਮਿਲ ਜੂਗੀਆਂ, ਬਰੀਕ ਪਕੌੜੀਆਂ ਵੀ ਮਿਲ ਜੂਗੀਆਂ। ਮਾਹਾਂ ਦੀ ਦਾਲ ਜੇ ਤੁਸੀਂ ਅੱਧਾ ਕਿੱਲੋ ਲਿਜਾਣੀ ਹੋਵੇ ਤਾਂ ਮਾਹਾਂ ਦੀ ਦਾਲ ਦੀ ਅੱਧਾ ਕਿੱਲੋ ਦੀ ਪੈਕਿੰਗ 55 ਰੁਪਏ ਆ। ਤੇ ਇੱਧਰ ਮੂੰਗੀ ਲੱਗੀ ਹੋਈ ਹੈ ਸਾਬਤ 35 ਰੁਪਏ। ਤੇ ਜੇ ਚਨੇ ਲੈਣੇ ਆ ਤਾਂ 75 ਰੁਪਏ ਨੂੰ ਕਿੱਲੋ ਦੀ ਪੈਕਿੰਗ ਕੀਤੀਆਂ ਹੋਈਆਂ 75 ਰੁਪਏ ਨੂੰ। ਜੇ ਅੱਧਾ ਕਿੱਲੋ ਦੀ ਪੈਕਿੰਗ ਲੈਣੀ ਆ ਤੇ 38 ਰੁਪਏ ਅੱਧਾ ਕਿੱਲੋ ਪੈਕਿੰਗ ਮਿਲ ਜੂਗੀ ਤੁਹਾਨੂੰ। ਜੇ ਤੁਸੀਂ ਅੱਧਾ ਕਿੱਲੋ ਦੀ ਪੈਕਿੰਗ ਲਿਜਾਣੀ ਹੈ ਤਾਂ 38 ਰੁਪਏ, ਜੇ ਕਿੱਲੋ ਦੀ ਪੈਕਿੰਗ ਲਿਜਾਣੀ ਹੈ ਤਾਂ 75 ਰੁਪਏ ਤੁਹਾਨੂੰ ਮਿਲ ਜੂਗੀ। ਇੱਧਰ ਚਨਿਆਂ ਦਾਲ ਵੀ ਤੁਹਾਨੂੰ 75 ਰੁਪਏ ਦੀ ਮਿਲ ਜੂਗੀ ਤੇ ਅੱਧਾ ਕਿੱਲੋ ਦੀ ਪੈਕਿੰਗ 38 ਰੁਪਏ ਆ ਤੇ ਕਿੱਲੋ ਦੀ ਪੈਕਿੰਗ ਹੈਗੀ ਆ 75 ਰੁਪਏ ਦੀ। ਤੇ ਇਸ ਤਰ੍ਹਾਂ ਇੱਦਾਂ ਤੁਹਾਨੂੰ ਸਾਬਤ ਮਾਂਹ ਵੀ ਮਿਲ ਜੂਗਾ, 98 ਰੁਪਏ ਦੀ ਕਿੱਲੋ ਦੀ ਪੈਕਿੰਗ ਆ। ਤੇ ਜੇ ਅੱਧਾ ਕਿੱਲੋ ਦੀ ਪੈਕਿੰਗ ਲੈਣੀ ਆ ਤੇ ਤੁਹਾਨੂੰ ਮਿਲ ਜੂਗੀ ਉਹ 49 ਰੁਪਏ 'ਚ। ਜੇ ਅੱਧਾ ਕਿੱਲੋ ਦੀ ਪੈਕਿੰਗ ਲੈਣੀ ਆ, ਮਾਂਹ ਸਾਬਤ ਲਿਜਾਣੇ ਹੋਣ ਤਾਂ ਤੁਸੀਂ, ਦਾਲਾਂ ਵੀ ਕਾਫੀ ਲੱਗੀਆਂ ਹੋਈਆਂ, ਸਸਤੀਆਂ ਲੱਗੀਆਂ ਹੋਈਆਂ ਦਾਲਾਂ। ਇਸ ਤਰ੍ਹਾਂ ਇੱਧਰ ਮਸਰਾਂ ਦੀ ਦਾਲ ਲੱਗੀ ਹੋਈ ਆ ਤੇ ਇਹ ਅੱਧਾ ਕਿੱਲੋ ਦੀ ਪੈਕਿੰਗ 56 ਰੁਪਏ 'ਚ ਲੱਗੀ ਹੋਈ ਆ, ਦੇਖ ਸਕਦੇ। ਜੇ ਮਸਰਾਂ ਦੀ ਦਾਲ ਤੁਸੀਂ ਲਿਜਾਣੀ ਆ ਤੇ ਕਿੱਲੋ ਦੀ ਪੈਕਿੰਗ ਤੁਹਾਨੂੰ 112 ਰੁਪਏ ਦੀ ਮਿਲ ਜੂਗੀ, ਦੇਖ ਸਕਦੇ ਆ। ਤੇ ਮਸਰਾਂ ਦੀ ਦਾਲ ਵੀ ਤੁਹਾਨੂੰ ਮਿਲ ਜੂਗੀ, ਅੱਧਾ ਕਿੱਲੋ ਦੀ ਪੈਕਿੰਗ 'ਚ ਵੀ ਮਿਲ ਜੂਗੀ ਤੇ ਕਿੱਲੋ ਦੀ ਪੈਕਿੰਗ 'ਚ ਮਿਲ ਜੂਗੀ। ਰੇਟ ਹਰ ਇੱਕ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਰੇਟ ਹਰ ਇੱਕ ਤਰ੍ਹਾਂ ਦੇ ਇੱਥੇ ਲੱਗੇ ਹੋਏ, ਹਰ ਇੱਕ ਦਾਲ 'ਤੇ ਰੇਟ ਲੱਗੇ ਹੋਏ ਆ, ਦੇਖ ਸਕਦੇ ਆ। ਮੂੰਗੀ ਤੁਸੀਂ ਲਿਜਾਣੀ ਅੱਧਾ ਕਿੱਲੋ ਦੀ ਪੈਕਿੰਗ ਤੇ ਮੂੰਗੀ ਦੀ ਅੱਧਾ ਕਿੱਲੋ ਦੀ ਪੈਕਿੰਗ 54 ਰੁਪਏ 'ਚ ਮਿਲ ਜੂਗੀ। ਤੇ ਜੇ ਕਿੱਲੋ ਦੀ ਪੈਕਿੰਗ ਲਿਜਾਣੀ ਤਾਂ ਕਿੱਲੋ ਦੀ ਪੈਕਿੰਗ ਤੁਹਾਨੂੰ ਮਿਲ ਜੂਗੀ 107 ਰੁਪਏ 'ਚ। ਤੇ ਇੱਧਰ ਅਲਸੀ, ਜਿਹਨਾਂ ਨੇ ਪਿੰਨੀਆਂ ਬਣਾਉਣੀਆਂ ਹੋਣ ਤਾਂ ਉਹਨਾਂ ਵਾਸਤੇ ਅਲਸੀ ਵੀ ਮਿਲ ਜੂਗੀ ਇੱਥੇ ਤੇ ਚਨੇ ਮਿਲ ਜੂਗੇ। ਅੱਧਾ ਕਿੱਲੋ ਦੀ ਪੈਕਿੰਗ 49 ਰੁਪਏ ਦੀ ਆ। ਤੇ ਇੱਧਰ ਤੁਹਾਨੂੰ ਮੋਠ ਵਗੈਰਾ ਵੀ ਮਿਲ ਜੂਗੇ। ਮੋਠ 40 ਰੁਪਏ ਦੀ ਅੱਧਾ ਕਿੱਲੋ ਦੀ ਪੈਕਿੰਗ ਆ ਤੇ ਕਿੱਲੋ ਦੀ ਪੈਕਿੰਗ 80 ਰੁਪਏ ਦੀ ਆ, ਦੇਖ ਸਕਦੇ ਰੇਟ ਸਾਰੇ ਲਿਖੇ ਹੋਏ ਆ। ਇੱਧਰ ਚਨੇ ਵਾਈਟ ਲੈਣੇ ਤੇ ਚਨੇ ਵਾਈਟ ਵੀ ਤੁਹਾਨੂੰ 80 ਰੁਪਏ ਕਿੱਲੋ ਮਿਲ ਜੂਗੇ। ਤੇ ਚਨੇ ਵਾਈਟ ਜਿਹੜੇ ਆ ਤੁਹਾਨੂੰ 88 ਰੁਪਏ ਨੂੰ, 88 ਰੁਪਏ ਨੂੰ ਕਿੱਲੋ ਚਨੇ ਵਾਈਟ ਮਿਲ ਜੂਗੇ। ਤੇ ਜੇ ਅੱਧਾ ਕਿੱਲੋ ਦੀ ਪੈਕਿੰਗ ਵਿੱਚ ਕਹੋ ਤੇ ਅੱਧਾ ਕਿੱਲੋ ਦੀ ਪੈਕਿੰਗ ਤੁਹਾਨੂੰ ਮਿਲ ਜੂਗੀ ਇੱਥੇ। ਤੇ ਇੱਧਰ ਰਾਜਮਾ ਵੀ ਤੁਹਾਨੂੰ ਮਿਲ ਜੂਗੇ 56 ਰੁਪਏ, 56 ਰੁਪਏ ਦੀ ਅੱਧਾ ਕਿੱਲੋ ਦੀ ਪੈਕਿੰਗ ਆ। ਇੱਧਰ ਰਾਜਮਾ ਜਿਹੜੇ ਆ, ਰਾਜਮਾ ਜਿਹੜੇ ਕਿੱਲੋ ਦੀ ਪੈਕਿੰਗ ਆ, ਤੁਹਾਨੂੰ 105 ਰੁਪਏ 'ਚ ਕਿੱਲੋ ਦੀ ਪੈਕਿੰਗ ਮਿਲ ਜੂਗੀ। ਜੇ ਅੱਧਾ ਕਿੱਲੋ ਦੀ ਪੈਕਿੰਗ ਲਿਜਾਣੀ ਆ ਤੇ ਅੱਧਾ ਕਿੱਲੋ ਦੀ ਵੀ ਤੁਹਾਨੂੰ ਇੱਥੇ ਪੈਕਿੰਗ ਮਿਲ ਜੂਗੀ 53 ਰੁਪਏ 'ਚ। ਤੇ ਰਾਜਮਾ ਵੀ ਤੁਸੀਂ ਲਿਜਾ ਸਕਦੇ ਆ। ਇੱਧਰ ਤੁਹਾਨੂੰ ਮੂੰਗੀ ਵੀ ਦਿਖਾ ਦਿੱਤੀ ਆ। ਤੇ ਜੇ ਤੁਸੀਂ ਸਾਬਤ ਮਸਰ ਵੀ ਲਿਜਾਣੇ ਹੋਣ ਤਾਂ ਸਾਬਤ ਮਸਰ ਵੀ ਲਿਜਾ ਸਕਦੇ। ਤੇ ਮਸਰ ਜਿਹੜੇ ਆ ਤੁਹਾਨੂੰ 110 ਰੁਪਏ ਨੂੰ ਕਿੱਲੋ ਮਿਲ ਜੂਗੇ। ਇੱਥੇ ਅੱਧਾ ਅੱਧਾ ਕਿੱਲੋ ਦੇ ਪੈਕਿੰਗ ਵੀ ਮਿਲ ਜੂਗੇ ਤੇ ਕਿੱਲੋ ਕਿੱਲੋ ਦੀ ਪੈਕਿੰਗ ਮਿਲ ਜੂਗੀ। ਦਾਲਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ।
ਤੇ ਅੱਧਾ ਕਿਲੋ ਦੀ ਪੈਕਿੰਗ ਮਿਲ ਜੂਗੀ, ਅੱਧਾ ਕਿਲੋ ਦੀ ਪੈਕਿੰਗ ਤੁਹਾਨੂੰ ਮਿਲ ਜੂਗੀ। ਚਾਹੇ ਤੁਸੀਂ ਵਾਈਟ ਚਨੇ ਲਿਜਾਣੇ, ਚਾਹੇ ਕੋਈ ਦਾਲ ਲਿਜਾਣੀ ਆ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵਾਈਟ ਚਨੇ ਲਿਜਾਣੇ, ਕਾਲੇ ਚਨੇ ਲਿਜਾਣੇ ਆ, ਚਨਿਆਂ ਦੀ ਦਾਲ ਲਿਜਾਣੀ ਆ, ਮਾਂਹ ਲਿਜਾਣੇ ਆ, ਮਸਰਾਂ ਦੀ ਦਾਲ ਲਿਜਾਣੀ ਆ ਤੇ ਲਾਲ ਰਾਜਮਾਂਹ ਲਿਜਾਣੇ ਆ, ਇਹ ਵੀ ਤੁਹਾਨੂੰ ਮਿਲ ਜੂਗਾ ਇੱਥੋਂ ਜੀ। ਦੇਖੋ ਜੀ, ਵੀ ਮਿਲ ਜੂਗਾ ਤੇ ਬੇਸਣ ਵੀ ਤੁਹਾਨੂੰ ਇਸ ਤਰ੍ਹਾਂ ਬੇਸਣ ਵੀ ਚਨਿਆਂ ਦਾ ਮਿਲ ਜੂਗਾ। ਤੇ ਇੱਧਰ ਜੇ ਸੇਮੀਆਂ ਕਹੀਏ ਤਾਂ ਸੇਮੀਆਂ ਵੀ ਤੁਹਾਨੂੰ 45 ਰੁਪਏ, ਜੇ ਇਸ ਤਰ੍ਹਾਂ ਦੀ ਪੈਕਿੰਗ 'ਚ ਲੈਣੀ ਆ ਤਾਂ 45 ਰੁਪਏ ਸੇਮੀਆਂ ਮਿਲ ਜੂਗੀਆਂ। ਤੇ ਦੇਖ ਸਕਦੇ ਹੋ, 45 ਰੁਪਏ ਇਸ ਤਰ੍ਹਾਂ ਪੈਕਿੰਗ 'ਚ ਸੇਮੀਆਂ ਮਿਲ ਜੂਗੀਆਂ। ਤੇ ਜੇ ਤੁਸੀਂ ਇਸ ਤਰ੍ਹਾਂ ਲੰਬੀਆਂ ਸੇਮੀਆਂ ਲਿਜਾਣੀਆਂ ਤਾਂ ਇਹ ਤੁਹਾਨੂੰ 17 ਰੁਪਏ ਦੀਆਂ ਮਿਲ ਜੂਗੀਆਂ। ਜੇ ਦਲੀਆ ਲਿਜਾਣਾ ਆ, ਦਲੀਆ ਤੁਹਾਨੂੰ 30 ਰੁਪਏ ਦਾ ਮਿਲ ਜੂਗਾ। ਇੱਥੇ ਪੋਹਾ ਵੀ ਮਿਲ ਜੂਗਾ, ਪੋਹਾ ਹੈਗਾ 40 ਰੁਪਏ ਦੀ ਪੈਕਿੰਗ ਤੇ ਇਸ ਤਰ੍ਹਾਂ ਦੀ ਪੈਕਿੰਗ 'ਚ ਮਿਲ ਜੂਗੀ। ਇੱਧਰ ਓਟਸ ਵੀ ਤੁਹਾਨੂੰ ਮਿਲ ਜੂਗੇ, ਦੇਖ ਸਕਦੇ 75 ਰੁਪਏ ਦੀ ਪੈਕਿੰਗ ਆ ਓਟਸ ਦੀ। ਤੁਹਾਨੂੰ ਹਰ ਇੱਕ ਮਟੀਰੀਅਲ, ਰਸੋਈ ਦਾ ਹਰ ਇੱਕ ਸਮਾਨ ਇੱਥੋਂ ਮਿਲ ਜੂਗਾ ਤੇ ਏ ਤੋਂ ਲੈ ਕੇ ਜ਼ੈਡ ਤੱਕ ਰਸੋਈ ਦਾ ਸਮਾਨ ਲੱਗਾ ਹੋਇਆ ਤੇ ਰੇਟ ਵੀ ਨਾਲ ਨਾਲ ਲਿਖੇ ਹੋਏ ਆ। ਦਿੱਕਤ ਕੋਈ ਨਹੀਂ ਆਉਂਦੀ ਹੈਗੀ ਰੇਟ ਦੇਖਣ 'ਚ, ਕਿਉਂਕਿ ਰੇਟ ਨਾਲ ਨਾਲ ਲਿਖੇ ਹੋਏ ਆ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆਉਣਾ ਕਿੱਥੇ? ਹਰਿਆਣੇ, ਭੁੰਗਾ ਹਰਿਆਣਾ, ਕਸਬਾ ਹਰਿਆਣਾ ਦੇ ਵਿੱਚ ਹੁਸ਼ਿਆਰਪੁਰ ਤੇ ਪੈਟਰੋਲ ਪੰਪ ਦੇ ਸਾਹਮਣੇ ਹੈਗੀ ਇਹਨਾਂ ਦੀ ਸ਼ੋਪ। ਤੇ ਇੱਧਰ ਤੁਹਾਨੂੰ ਚਾਹ ਪੱਤੀਆਂ ਵੀ ਮਿਲ ਜੂਗੇ, ਦੇਖ ਸਕਦੇ ਇੱਧਰ ਚਾਹ ਪੱਤੀ ਵੀ ਲੱਗੀ ਹੋਈ ਆ ਤੇ ਰੇਟ ਕਾਫੀ ਘੱਟ ਰੇਟ ਵਾ। ਇਸ ਤਰ੍ਹਾਂ ਚਾਹ ਪੱਤੀ ਲੱਗੇ ਹੋਏ ਆ ਤੇ ਇੱਥੇ ਜੇ ਵੱਡੀ ਪੈਕਿੰਗ ਲੈ ਜਾਣੀ ਤਾਂ 405 ਰੁਪਏ ਦੀ ਪੈਕਿੰਗ ਲੱਗੀ ਹੋਈ ਆ। ਤੇ ਜੇ ਤੁਸੀਂ ਚਾਹ ਦਾ ਮਸਾਲਾ ਲੈ ਜਾਣਾ, ਇਸ ਤਰ੍ਹਾਂ ਤੁਹਾਨੂੰ ਚਾਹ ਦਾ ਮਸਾਲਾ ਵੀ ਮਿਲ ਜੂਗਾ। ਇਹਦੇ ਵਿੱਚ ਵੱਡੀਆਂ ਇਲਾਇਚੀਆਂ ਵੀ ਤੁਹਾਨੂੰ ਇੱਥੇ ਪੈਕਿੰਗ ਕੀਤੀ ਹੋਈ ਆ ਤੇ ਦਾਲ ਚੀਨੀ 'ਚ ਪੈਕਿੰਗ ਮਿਲ ਜੂਗੀ ਤੇ ਛੋਟੀਆਂ ਇਲਾਇਚੀਆਂ ਦੀ ਪੈਕਿੰਗ ਦੇਖ ਸਕਦੇ ਆ। ਤੇ ਇਸ ਤਰ੍ਹਾਂ ਇਹਨਾਂ ਨੇ ਪੈਕਿੰਗ ਕੀਤੀ ਹੋਈ ਹੈ, ਛੋਟੀਆਂ ਇਲਾਇਚੀਆਂ ਦੀ ਪੈਕਿੰਗ ਆ, ਦਾਲ ਚੀਨੀ ਦੀ ਪੈਕਿੰਗ ਕੀਤੀ ਹੋਈ ਆ ਤੇ ਇਸ ਤਰ੍ਹਾਂ। ਤੇ ਜੇ ਲੌਂਗ ਵੀ ਤੁਹਾਨੂੰ ਮਿਲ ਜੂਗੇ। ਇੱਧਰ ਲੌਂਗ ਵੀ ਪੈਕਿੰਗ 'ਚ ਇਸ ਤਰ੍ਹਾਂ ਦੀਆਂ ਪੈਕਿੰਗਾਂ ਕੀਤੀਆਂ ਹੋਈਆਂ ਲੌਂਗ ਦੀਆਂ ਤੇ ਔਰ ਵੱਡੀ ਇਲਾਇਚੀ ਦੇ ਵੀ ਇਸ ਤਰ੍ਹਾਂ ਤੁਹਾਨੂੰ ਪੈਕਿੰਗ ਮਿਲ ਜੂਗੀ ਤੇ ਛੋਟੀ ਇਲਾਇਚੀ ਵੀ ਮਿਲ ਜੂਗੀ। ਤੇ ਇਹ ਚਾਹ ਦਾ ਮਸਾਲਾ ਦਿਖਾ ਰਹੇ ਆ, ਇਹਦੇ ਵਿੱਚ ਤੁਹਾਨੂੰ ਕਾਲੀ ਮਿਰਚ ਜਿਹੜੀ ਹੁੰਦੀ ਆ, ਕਾਲੀਆਂ ਮਿਰਚ ਦਾ ਵੀ ਇਸ ਤਰ੍ਹਾਂ ਪੈਕਿੰਗ ਕੀਤੀ ਹੋਈ ਹੈ, ਇਹ ਵੀ ਤੁਹਾਨੂੰ ਮਿਲ ਜੂਗੀ ਤੇ ਹਿੰਗ ਵੀ ਵਗੈਰਾ ਵੀ ਮਿਲ ਜੂਗੀ। ਤੇ ਜਿਨ੍ਹਾਂ ਨੇ weight loss ਕਰਨ ਵਾਸਤੇ ਲਿਪਟਨ ਗ੍ਰੀਨ ਟੀ ਲੈਣੀ ਹੋਵੇ ਤਾਂ ਉਹਨਾਂ ਵਾਸਤੇ ਇੱਥੇ ਲਿਪਟਨ ਗ੍ਰੀਨ ਟੀ ਵੀ ਮਿਲ ਜੂਗੀ। 150 ਦੀ ਪੈਕਿੰਗ ਆ ਤੇ ਦੇਖ ਸਕਦੇ ਤੁਸੀਂ, 150 ਦੀ ਇਹਦੀ ਪੈਕਿੰਗ ਆ ਤੇ 150 ਨੂੰ ਡੱਬਾ ਤੁਹਾਨੂੰ ਲਿਪਟਨ ਟੀ ਦਾ ਵੀ ਮਿਲ ਜੂਗਾ। ਹਿੰਗ ਲੈ ਜਾਣੀ, ਹਿੰਗ ਵੀ ਲਿਜਾ ਸਕਦੇ ਆ। ਗੱਲ ਕਰੀਏ ਤੇ ਤੁਹਾਨੂੰ ਇੱਦਾਂ ਜੇ ਤੁਸੀਂ ਜਿਹੜੇ ਚਾਹ ਪੱਤੀ ਇਸ ਤਰ੍ਹਾਂ ਦੀ ਖੁੱਲ੍ਹੀ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਖੁੱਲ੍ਹੀ ਪੈਕਿੰਗ ਵੀ ਮਿਲ ਜੂਗੀ ਜੀ। ਤੇ ਇਮਲੀ ਵਗੈਰਾ ਵੀ ਮਿਲ ਜੂਗੀ ਤੁਹਾਨੂੰ, ਦੇਖ ਸਕਦੇ ਆ, ਇਮਲੀ ਦੇ ਵੀ ਪੈਕਿੰਗ ਮਿਲ ਜੂਗੀ ਤੁਹਾਨੂੰ। ਗਰਮ ਮਸਾਲਾ ਮਿਲ ਜੂਗਾ, ਗਰਮ ਮਸਾਲਾ ਇਸ ਤਰ੍ਹਾਂ ਲੱਗਾ ਹੋਇਆ। ਤੇ ਇੱਧਰ ਤੁਹਾਨੂੰ ਤੇਜ ਪੱਤਾ ਮਿਲ ਜੂਗਾ, ਤੇਜ ਪੱਤਾ ਵੀ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ ਤੁਹਾਨੂੰ 10-10 ਰੁਪਏ ਦੀ। ਇਸ ਤਰ੍ਹਾਂ ਦੀ ਪੈਕਿੰਗ ਲੱਗੀ ਹੋਈ ਹੈ ਤੇਜ ਪੱਤੇ ਦੀ। ਤੇ ਜੇ ਤੁਸੀਂ ਧਨੀਆ ਲਿਜਾਣਾ ਤੇ ਧਨੀਆ ਦੀ ਵੀ ਇੱਦਾਂ 15-15 ਰੁਪਏ 'ਚ ਪੈਕਿੰਗ ਲੱਗੀ ਹੋਈ ਆ। ਤੇ ਇੱਧਰ ਤੁਹਾਨੂੰ 15 ਰੁਪਏ 'ਚ ਮਿਲ ਜੂਗਾ ਮੇਥੇ ਵਗੈਰਾ, ਮੇਥੇ ਵੀ ਮਿਲ ਜੂਗੇ ਤੁਹਾਨੂੰ 15 ਰੁਪਏ 'ਚ। ਸੌਂਫ ਵਗੈਰਾ, ਜਿੱਦਾਂ ਚਾਹ ਦਾ ਮਸਾਲਾ ਤੁਹਾਨੂੰ ਪਿੱਛੇ ਦਿਖਾਇਆ ਹੀ ਹੈ, ਤੇ ਸੌਂਫ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਤੇ ਸੌਂਫ ਔਰ ਜਵੈਣ ਇਸ ਤਰ੍ਹਾਂ ਦੀ ਪੈਕਿੰਗ ਕੀਤੀ ਹੋਈ ਮਿਲ ਜੂਗੀ ਜੀ। ਦੇਖ ਸਕਦੇ ਆ, ਸੌਂਫ ਔਰ ਜਵੈਣ ਦੀ ਪੈਕਿੰਗ ਵੀ ਇਸ ਤਰ੍ਹਾਂ ਇਹਨਾਂ ਨੇ ਕੀਤੀ ਹੋਈ ਹੈ, ਤੁਹਾਨੂੰ ਬਹੁਤ ਸਸਤੀ। ਇਸ ਤਰਫ ਹੈਗੀ ਆ ਜੀਰਾ ਲੱਗੇ ਹੋਏ ਆ, ਜੀਰੇ ਦੀ ਪੈਕਿੰਗ ਵੀ ਤੁਹਾਨੂੰ, ਤੇ ਜੀਰੇ ਦੀ ਪੈਕਿੰਗ ਵੀ 28-28 ਰੁਪਏ ਇਸ ਤਰ੍ਹਾਂ ਲਾਈ ਹੋਈ ਹੈ ਪੈਕਿੰਗ। ਦੇਖ ਸਕਦੇ ਆ, ਰੇਟ ਸਾਰੇ ਲਿਖੇ ਹੋਏ ਆ, ਕੋਈ ਦਿੱਕਤ ਨਹੀਂ ਆਊਗੀ। ਤੇ ਹਰੀ ਲਾਲ ਮਿਰਚ ਤੁਹਾਨੂੰ ਚਾਹੀਦੀ ਹੈ, ਲਾਲ ਮਿਰਚ ਦੀ ਪੈਕਿੰਗ ਕੀਤੀ ਹੋਈ ਹੈ, ਦੇਖ ਸਕਦੇ।